ਮਾਲਕਾ, ਸਾਹ ਲੈਣਾ ਭਾਵੇਂ ਅਸੀਂ ਭੁੱਲ ਸਕਦੇ, ਭੁੱਲਦੇ ਨਹੀਂ ਤੇਰਾ ਸ਼ੁਕਰਾਨਾ।
18 ਸਾਲਾਂ ਬਾਅਦ ਰੱਬ ਹੋਇਆ ਦਿਆਲ ਤੇ ਪਰਿਵਾਰ ਤੇ ਰੱਖਿਆ ਸਿਰ ਉੱਪਰ ਹੱਥ ਰੱਬ ਨੇ। ਜਿੱਥੇ ਕਿ ਦੋਸਤੋ ਇਸ ਪਰਿਵਾਰ ਨੂੰ ਦਿੱਤੇ 2 ਜੋੜੇ ਪੁੱਤ। 18 ਸਾਲਾਂ ਬਾਅਦ ਘਰ ਦੇ ਵਿੱਚ ਲੱਗੀਆਂ ਬੇਹੱਦ ਰੌਣਕਾਂ। ਜਿੱਥੇ ਕਿ ਦੋਸਤੋ ਇਸ ਪਰਿਵਾਰ ਦੇ ਲਈ ਇੰਨਾ ਕੁ ਦਿਨ ਇਹ ਖੁਸ਼ੀ ਵਾਲਾ ਹੋਵੇਗਾ ਜਦੋਂ ਇਹਨਾਂ ਦੇ ਘਰ ਦੇ ਵਿੱਚ ਦੋ ਪੁੱਤਾਂ ਨੇ ਪੈਰ ਰੱਖਿਆ। ਜਿੱਥੇ ਕਿ ਦੋਸਤੋ ਦੇਖਿਆ ਜਾਂਦਾ ਕਿ ਇਹੋ ਜਿਹੇ ਮੌਕੇ ਉੱਤੇ ਪੰਜਾਬੀਆਂ ਨੂੰ ਬੇਹੱਦ ਖੁਸ਼ੀ ਹੁੰਦੀ ਹੈ ਤੇ ਦੂਜੇ ਪਾਸੇ ਸ਼ਰੀਕਾਂ ਦੇ ਵੀ ਕਾਲਜੇ ਮੱਚ ਗਏ ਹੋਣਗੇ ਕਿ ਇਹਨਾਂ ਦੇ ਵਿਹੜੇ ਦੇ ਵਿੱਚ ਦੋ ਪੁੱਤਰ ਆ ਗਏ। ਜਿੱਥੇ ਕਿ ਇਹਨਾਂ ਨੂੰ ਕਿਸੇ ਟਾਈਮ ਤਾਨੇ ਵੀ ਮਾਰਦੇ ਹੋਣਗੇ ਲੋਕ, ਪਰ ਰੱਬ ਨੇ ਜੋ ਕਿ ਦੋਸਤੋ ਇੱਕ ਸਬਰ ਦਾ ਫਲ ਬੇਹੱਦ ਮਿੱਠਾ ਦਿੱਤਾ ਹੈ ਤਾਂ ਸ਼ਰੀਕਾਂ ਦੇ ਵੀ ਮੂੰਹ ਬੰਦ ਕਰਤੇ। ਜਿੱਥੇ ਕਿ ਦੋਸਤੋ ਦੇਖਿਆ ਜਾਂਦਾ ਹੈ ਕਿ ਇਹੋ ਜਿਹੇ ਮੌਕਿਆਂ ਉੱਤੇ ਰੱਬ ਜਦੋਂ ਰੱਬ ਬਾਂਹ ਫੜ ਕੇ ਲੰਘਾਉਂਦਾ ਹੈ ਤਾਂ ਫਿਰ ਸਭ ਦੇ ਮੂੰਹ ਬੰਦ ਹੋ ਜਾਂਦੇ ਹਨ ਤੇ ਬੰਦੇ ਦੀ ਕਿਸਮਤ ਛਾਉਣੇ ਵਾਂਗ ਚਮਕ ਜਾਂਦੀ ਹੈ। ਜਿੱਥੇ ਕਿ ਦੋਸਤੋ ਇਹਨਾਂ ਨੇ ਵੀ ਬੇਸਬਰੀ ਦੇ ਨਾਲ ਬੇਹੱਦ ਇੰਤਜ਼ਾਰ ਕੀਤਾ ਹੋਵੇਗਾ। ਖੌਰੇ ਇਸ ਮੁੰਡੇ ਦੀਆਂ ਮਾਵਾਂ, ਭੈਣਾਂ ਅਤੇ ਹੋਰ ਰਿਸ਼ਤੇਦਾਰਾਂ ਨੂੰ ਕਿੰਨੀ ਉਡੀਕ ਹੋਵੇਗੀ ਇਸ ਦਿਨ ਦੀ ਕਿ ਅਸੀਂ ਘਰ ਦੇ ਵਿੱਚ ਆਪਣੇ ਭਤੀਜੇ ਭਾਂਜੇ ਦਾ ਇੱਦਾਂ ਸਵਾਗਤ ਕਰਾਂਗੇ। ਜਿੱਥੇ ਕਿ ਦੋਸਤੋ ਪਰਿਵਾਰ ਦੇ ਚਿਹਰੇ ਉੱਪਰ ਤੁਸੀਂ ਰੌਣਕ ਦੇਖ ਸਕਦੇ ਹੋ ਤੇ ਪਰਿਵਾਰ ਨੂੰ ਕਿੰਨਾ ਇਹ ਖੁਸ਼ੀ ਵਾਲਾ ਦਿਨ ਤੇ ਬੇਹੱਦ ਸੋਹਣੇ ਪਲਾਂ ਦੇ ਵਿੱਚੋਂ ਤੇ ਸਾਰੇ ਹੀ ਦੁੱਖ ਰੱਬ ਨੇ ਭੁਲਾ ਦਿੱਤੇ ਤੇ ਸੁੱਖ ਝੋਲੀ ਦੇ ਵਿੱਚ ਪਾ ਦਿੱਤੇ। ਸੋ ਪ੍ਰਮਾਤਮਾ ਸਭ ਉੱਪਰ ਇੱਦਾਂ ਹੀ ਮਿਹਰ ਭਰਿਆ ਹੱਥ ਰੱਖੇ ਤੇ ਸਬਰ ਦਾ ਫਲ।